ਇਹ ਡੰਗਰ ਕਾਟੂ ਚ ਵਿਕ ਗਏ। ਇਹ ਤੋਂ ਪਹਿਲਾਂ ਪੰਜਾਹ ਡੰਗਰ ਵਿਕ ਗਏ ਤੇ ਉਹ ਦੂਰ ਤੱਕ ਟੈਂਕੀ ਕੋਲ ਦਿਖਾ ਦਿਆਂ, ਉਹ ਸਾਰਾ ਮਾਲ ਵਿਕਿਆ ਹੋਇਆ। ਜਿੰਨਾ ਮਾਲ ਇੱਥੇ ਵਿਕ ਗਿਆ, ਓਨਾ ਮਾਲ ਉਹ ਪਹਿਲੇ ਸਾਹਮਣੀ ਮੰਡੀ 'ਚ ਆਇਆ ਨਹੀਂ ਹਜੇ। ਤੇ ਇੱਥੇ ਤਾਂ ਮੇਲੇ ਲੱਗੇ ਪਏ ਨੇ ਮਾਲ ਦੇ, ਕਾਟੂ ਵਾਲੇ ਦੇ। ਇਹ ਕਾਟੂ ਮਾਲ ਹੈਗਾ। ਕਾਟੂ ਮਾਲ ਦੇ ਵਿੱਚ ਸੌ ਤੋਂ ਵੱਧ, ਹਜੇ ਨੌ ਕੁ ਦਾ ਟਾਈਮ ਹੋਇਆ, ਸੌ ਤੋਂ ਵੱਧ ਜਾਨਵਰ ਵਿਕ ਗਿਆ ਤੇ ਉਧਰ ਹਜੇ ਇੱਕ ਸੌਦਾ ਨਹੀਂ ਹੋਇਆ। ਜ਼ਿਕਰਯੋਗ ਇਹ ਹੈ ਵੀ ਜੇ ਆਈਂ ਮਾਲ ਜਾਂਦਾ ਰਿਹਾ ਤਾਂ ਫਿਰ ਪੰਜਾਬ ਦੇ ਵਿੱਚ ਠੈਂ ਠੈਂ ਗਪਾਲ ਹੋ ਜੂਗੀ ਤੇ ਦੁੱਧ ਪੈਕਟਾਂ ਵਾਲਾ। ਫਿਰ ਕਹੋਗੇ ਪਾਊਡਰ ਦਾ ਬਣਦਾ, ਫਿਰ ਪਾਊਡਰ ਦਾ ਹੀ ਬਣੂਗਾ। ਸਾਂਭ ਲਓ, ਧਿਆਨ ਰੱਖੋ ਯਾਰ ਪਸ਼ੂਆਂ ਨੂੰ, ਮਾੜਾ ਮੋਟਾ ਦਵਾਈ ਦਵਾ ਦਿਆ ਕਰੋ, ਸਮਰ ਜਾਂਦੀਆਂ, ਕੁਛ ਨਹੀਂ ਹੁੰਦਾ। ਤੇ ਕੱਟੀਆਂ ਕੁੱਟੀਆਂ ਪਾਲ ਲਿਆ ਕਰੋ। ਤੇ ਆਹ ਕੱਟੀ ਕਿੰਨੇ ਚਿਰ ਦੀ ਹੈਗੀ? ਹਾਂ ਬਾਈ,
ਸਾਲ ਤੋਂ ਉੱਤੇ ਹੋਊ।
ਸਾਲ ਤੋਂ ਉੱਤੇ ਹੈ। ਤੇ ਕਿੰਨੇ ਕਿੰਨੇ ਪੈਸੇ ਮੰਗਦੇ ਹੋ?
ਇਹਦਾ ਬੱਤੀ ਹਜ਼ਾਰ।
ਬੱਤੀ ਹਜ਼ਾਰ। ਦੇਣ ਲੈਣ ਵਾਲੀ ਗੱਲ ਬੱਤੀ ਹਜ਼ਾਰ।
ਸੌ ਕਿਲੋਮੀਟਰ ਤੱਕ ਬਾਂਹ ਫ੍ਰੀ ਕਰਦਾ।
ਠੀਕ ਹੈ।
ਇਹਦੇ ਕਿੰਨਾ ਮੰਗਦਾ?
ਕੱਟੀ ਇਹਦੇ ਦੁੱਧ ਕਿੰਨਾ ਕਹਿੰਦੇ ਥੱਲੇ?
ਹਾਂਜੀ ਹਾਂਜੀ। ਦੁੱਧ ਹੈਗਾ ਜੀ ਸੱਤ ਕਿਲੋ ਦੇ ਥੱਲੇ, ਡੇਢ ਮਹੀਨੇ ਦੀ ਗੱਭਣ ਆ ਜੀ।
ਗੱਭਣ ਹੈ, ਡੇਢ ਦੀ ਚੈੱਕ ਹੋ ਸਕਦੀ ਹੈ।
ਡੇਢ ਦੀ ਐ ਸਹੀ। ਹਾਂ ਹਾਂ, ਹੋ ਸਕਦੀ।
ਹੈਂ, ਠੀਕ ਹੈ।
ਮਗਰ ਕੱਟੀ।
ਮਗਰ ਕੱਟੀ ਤੇ ਇਹਦੇ ਥੱਲੇ ਸੱਤ ਲੀਟਰ ਦੁੱਧ।
ਸੱਤ ਲੀਟਰ ਆਈ ਸਹੀ।
ਇੱਕ ਡੰਗ ਮਿਲਦੇ ਆ ਦੋਨੇ?
ਦੋਨੇ ਡੰਗ ਮਿਲਦੀ ਹੈ ਬੱਚੇ ਤੇ।
ਦੋਨੇ ਡੰਗ ਬੱਚੇ ਤੇ।
ਹਾਂਜੀ, ਬੱਚੇ
ਅੱਛਾ, ਕਿੰਨੇ ਪੈਸੇ ਦੀ ਛੱਡਦਾ?
ਮੁੱਲ ਦਾ ਸੱਤਰ ਕਰਦੇ ਜੀ, ਪੈਂਹਠ ਦੀ ਛੱਡਾਂਗੇ ਸਹੀ।
ਪੈਂਹਠ ਦੀ ਛੱਡੋਗੇ?
ਉਹ ਚੋਂ ਵੀ ਮਾਣ ਤਾਣ ਹੋ ਜਾਊਗਾ ਜੀ।
ਮਾਨਤਾਨ ਹੋ ਜੂ।
ਹਾਂਜੀ ਹਾਂਜੀ।
Mobile number?
Mobile number ਬਹੱਤਰ ਜ਼ੀਰੋ ਛਿਹੱਤਰ ਜੀ ਅਠਾਹਠ ਜ਼ੀਰੋ ਪੰਦਰਾਂ।
ਪਿੰਡ ਕਿਹੜਾ?
ਪਿੰਡ ਦਰਾਜ ਜੀ, ਤਪੇ ਦੇ ਨਾਲ।
ਤਪੇ ਦੇ ਨਾਲ, ਹਾਂ ਠੀਕ ਹੈ।
ਬਾਹਠ ਹਜ਼ਾਰ ਦੀ ਦੇ ਦਾਂਗੇ ਸਹੀ।
ਬਾਹਠ ਦੀ ਦੇ ਦਿਆਂਗੇ। ਆ ਲੈ ਬਾਈ, ਸੀ ਸੱਤ ਲੀਟਰ ਦੁੱਧ ਦੱਸਦਾ ਬਾਈ। ਤੇ ਸੂਏ ਕਿਵੇਂ ਹੋਏ?
ਉਹ ਦੂਜਾ ਜੀ।
ਦੂਜੇ, ਠੀਕ ਹੈ।
ਚੋਈ ਵੀ ਆਈ ਹੱਥ ਨੇ, ਚੋਈ ਵੀ ਆਈ ਉਹੀ ਮੌਕੇ ਦੀ ਇਰਾਦਾ ਬਣਾ ਲਿਆ ਬਸ,
ਹੱਥ ਨੇ ਚੁੱਕ ਲਿਆ? ਠੀਕ ਹੈ, ਹੱਥ ਨੇ ਚੁੱਕ ਲਿਆ। ਠੀਕ ਹੈ, ਮੌਕੇ ਤੇ ਇਰਾਦਾ ਬਣ ਗਿਆ।
ਮੌਕੇ ਦੀ ਬਣ
ਠੀਕ ਹੈ, ਕੁਛ ਹੋਰ ਵੀ ਹੋ ਜੂ,
ਹਾਂ ਕਰਦਾ ਹੀ ਬਾਪੂ ਮਾਂ ਛੋੜ ਖੁਸ਼ੀ ਦੀ ਕਰਦਾ ਜੀ, ਵੱਧ ਕਰਦਾ ਜੀ।
ਮਾਂ ਤਾਂ ਕਰ ਦਿਆਂਗੇ, ਕੋਈ ਗੱਲ ਨਹੀਂ। ਠੀਕ ਆ ਲੈ ਜੀ,
ਆਪੇ ਚੁਗੀ ਜਾਊਗਾ ਜੇ ਪਾਸੇ।
ਲੈ ਲਓ ਲੈ ਲਓ ਬਾਈ, ਇਹਦੀ ਜਾਨ ਬਚ ਜੂ। ਲੈਣੀ ਆ?
ਰੇਟ ਜ਼ਿਆਦੇ ਆ।
ਘਰੇ ਰੱਖਣ ਨੂੰ ਦੇ ਦੇ।
ਕਿਤਨੇ ਦੇ ਰਹੇ हैं?
ਕਿੰਨੇ ਦਿਨ?
तू भी बता को रेट तो ज्यादा है, मांग ले तो।
ਹਾਂ, ਮੂੰਹ ਤੇ ਇਹ ਤਾਂ ਲੱਖ ਮੰਗਣਗੇ, ਤੂੰ ਬੋਲ ਵੀ ਪੰਜ ਹਜ਼ਾਰ ਦੇਣਾ, ਦੋ ਦੇਣਾ ਹੈ।
मालक वो आ रहा है।
ਆਹ ਵਾਲਾ
ਚੱਲ ਵੱਡੋ ਕੋਲ
ਲੈ ਜਾਓ, ਲੈ ਜਾਓ ਯਾਰ, ਪੁੰਨਾ ਜਾਇਜ਼ ਬਣਾ ਕੇ ਲੈ ਜਾਓ। ਹੈਂ,
ਮਾਲ ਮਾਲ।
ਜਿਆਦਾ ਛੋਟੀ ਹੈ ਨਾ, ਫੇਫੜ ਮਾਰ ਜੂ ਇਹਨੂੰ। ਹੂੰ
ਛੋਟੇ ਤੇ ਵੱਡਾ ਬਣ ਗਿਆ ਤਾਂ ਕਹੀਂ ਮਾਡੂ।
ਵੇਚੀ ਨਹੀਂ? ਕਿੰਨੇ ਚਿਰ ਦੀ ਹੋ ਗਈ ਇਹ?
ਸਵਾ ਕੁ ਦੋ ਸਾਲ ਦੀ।
ਦੋ ਸਾਲ ਦੀ ਹੈ, ਸਵਾ ਦੋ ਸਾਲ ਦੀ।
ਹਾਂ, ਸਵਾ ਦੋ ਸਾਲ ਦੀ।
ਤਾਰਾਂ ਤੂਰਾਂ ਦਿੱਤੀਆਂ ਕੁਛ?
ਨਾ, ਤਾਰਾਂ ਦਾ ਲਈ ਆਪਾਂ ਯਾਰ, ਹਾਂ, ਗਲਤ ਗੱਲ ਕਰਦਾ।
ਅੱਛਾ, ਕਿੰਨੇ ਦੀ ਦੇਗਾ ਹੁਣ?
ਦੇ ਮੈਂ ਇਕਤਾਲੀ ਹਜ਼ਾਰ ਦੀ।
ਇਕਤਾਲੀ ਦੀ। ਠੀਕ। ਤੇ ਮੋਬਾਈਲ ਨੰਬਰ ਤੇਰਾ
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਤਿੰਨ ਛਿਹੱਤਰ, ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਤਿੰਨ ਛਿਹੱਤਰ।
ਇੱਕ ਵਾਰੀ ਫਿਰ ਬੋਲੀ। ਠੀਕ ਹੈ। ਕਿੰਨੇ ਚਿਰ ਦੀ ਹੈ ਮੁੰਡਿਆ ਓਏ?
ਡੇਢ ਕੁ ਸਾਲ।
ਡੇਢ ਸਾਲ ਦੀ ਹੈ। ਕਿੰਨੇ ਪੈਸੇ ਮੰਗਦਾ?
ਆ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ। ਤੇ ਆ ਵੀ ਤੇਰੀਆਂ ਤਿੰਨੇ?
ਨਾ, ਆਪਣੀ ਇੱਕੋ ਹੀ ਆ।
ਐਡਾ ਚਾਹ ਇੱਕ ਹੈ। ਅੱਛਾ, ਪੈਸੇ ਕਿੰਨੇ ਮੰਗਦਾ
ਇਹਨਾਂ ਦੇ ਬੱਤੀ ਹਜ਼ਾਰ ਲੈਣੇ।
ਕੱਲੀ ਦਾ?
ਹੂੰ।
ਠੀਕ ਆ।
ਲਮਾ ਖੋਲ ਦੇਣਾ ਮੂੰਹ ਤੇ। ਲਓ ਲਓ, ਖੋਲ ਕੇ ਲਓ ਤੇ ਲਈਏ ਕੋਈ।
ਦੋ ਕੱਟੀਆਂ ਤੇ ਦੋਨੇ ਲੀਲੀ ਰਾਵੀ ਚ, ਸਾਲ ਸਾਲ ਦੀਆਂ ਹੋਣਗੀਆਂ। ਆ ਗਿਆਰਾਂ ਕੁ ਮਹੀਨਿਆਂ ਦੀ ਤੇ ਆ ਤੇਰਾਂ ਮਹੀਨਿਆਂ ਦੀ। ਇਹ ਆ ਦੇਖ, ਇਹਦੇ ਨਾ ਟੇਢਾ ਕੱਟ ਹੈ, ਕਿਹਨੂੰ ਕਹਿੰਦੇ ਹੁੰਦੇ ਆ ਟੇਢਾ ਕੱਟ, ਬਿੱਲੀਆਂ ਅੱਖਾਂ ਤੇ ਦੋ ਕੱਟੀਆਂ ਨੇ। ਤੇ ਕਿੰਨੀ ਕੁ ਕੀਮਤ ਚ ਹੋਣਗੀਆਂ ਹੁਣ ਇਹ ਬਾਈ? ਹੂੰ
ਆ ਚਾਲੀ ਹਜ਼ਾਰ ਦੀ, ਉਹ ਪੈਂਤੀ।
ਆ ਚਾਲੀ ਦੀ, ਉਹ ਪੈਂਤੀ ਦੀ।
ਹੂੰ।
ਦੇਣ ਲੈਣ ਵਾਲੀ ਗੱਲ
ਸੱਤਰ।
ਦੋਨਾਂ ਦਾ। ਪਿੰਡ ਕਿਹੜਾ ਆਪਣਾ?
ਬਰਨਾਲਾ।
Mobile number
ਪਚਾਨਵੇਂ ਨੌ ਪੱਚੀ ਅੱਸੀ ਜ਼ੀਰੋ ਤੇਰਾਂ।
ਇੱਕ ਵਾਰੀ ਫਿਰ ਬੋਲਿਓ।
ਪਚਾਨਵੇਂ ਨੌ ਸੌ ਪੱਚੀ ਅੱਸੀ ਤੇਰਾਂ ਅੱਸੀ ਜ਼ੀਰੋ ਤੇਰਾਂ।
ਅੱਛਾ, ਇਹ ਤੁਹਾਡੀਆਂ ਆਪਦੀਆਂ ਘਰ ਦੀਆਂ ਨੇ ਨੇ ਤੇ ਇਹਨਾਂ ਦੀਆਂ ਮਾਮਾ ਦਾ ਰਿਕਾਰਡ ਰਿਕੂਡ ਕੀ ਹੈ?
ਕਰ ਦਿਆ, ਕਰ ਦਿਆ।
ਚੰਗੇ ਦੀਆਂ?
ਹਾਂ, ਪੰਦਰਾਂ ਪਲੱਸ।
ਅੱਛਾ, ਠੀਕ।
ਆ ਜਾ ਤੂੰ ਮੂਹਰੇ।
ਹੋਰ ਹੁਣ ਮੂਹਰੇ ਦਾ ਖੜਾਂਗਾ।
ਚੜ ਤਾਂ ਚੰਗਾ।
ਭਰਜਾਈ ਤਾਂ ਚਾਚੀ ਮਾਰ ਲਈ ਸੀ ਗੱਡੀ ਟਰਾਲੀ 'ਚ।
ਨਾ ਚੜਾਉਂਦਾ ਤਾਂ ਸਹੀ, ਲੈ ਮੈਂ ਤੈਨੂੰ ਚੜਾ ਦੂੰ।
ਅੱਛਾ, ਇਹ ਕਿਆ ਕੱਟੀਆਂ ਤੇਰੇ ਕੋਲੇ?
ਚਾਰ ਆ ਜੀ।
ਚਾਰ। ਇਹ ਆ ਵੱਡੀ ਕੱਟੀ ਆ ਕਿਹੜੀ, ਕਿੰਨੇ ਚਿਰ ਦੀ ਆ ਇਹ?
ਕੋਈ ਕਰ ਲਈ।
ਨਹੀਂ, ਆਹ ਵਾਲੀ ਆ ਹਰੀ
ਇਹ ਬਾਈ ਆਪਾਂ ਲਈਆਂ ਨੇ, ਆਪਾਂ ਤੁਹਾਨੂੰ ਐਵੇਂ ਕਹਿ ਦਈਏ।
ਨਹੀਂ, ਵੇਚੇਗਾ ਕਿੰਨੇ ਦੀ?
ਅੱਛਾ, ਇਹਦਾ ਪੰਜਾਹ ਮੰਗਦੇ।
ਕੈ ਮਹੀਨੇ ਦੀ ਹੋਏ?
ਉਹ ਵੀ ਡੇਢ ਕੁ ਸਾਲ ਦੀ।
ਤੇ ਮੌਕੇ ਤੇ ਦੇਣ ਲੈਣ ਵਾਲੀ ਗੱਲ
ਉਹ ਦੇ ਦਾਂਗੇ ਬਸ।
ਆ ਆ ਦਿਖਾ, ਆ ਇਹਦੇ ਚੋਂ ਦਿਖਾਈ, ਇਹ ਆ ਆ ਛੋਟੀ ਕੱਟੀ ਦਿਖਾ, ਇਹਨੂੰ ਪਾਸੇ ਕਰੀ, ਆ ਉਹ ਛੋਟੀ ਕੱਟੀ ਦਿਖਾ ਦੇ।
ਹਾਂ
ਜੇ ਕਿਸੇ ਬਾਈ ਨੇ ਲੈਣੀ ਹੋਈ ਤਾਂ ਤੇਰੇ ਨਾਲ ਸੰਪਰਕ ਕਰ ਲੂ, ਤੇਰਾ ਮੋਬਾਈਲ ਨੰਬਰ ਲੈ ਦੂੰ। ਅੱਛਾ, ਇਹ ਸਾਲ ਕੁ ਦੀ ਹੋਊਗੀ?
ਹਾਂਜੀ, ਇਹ ਸਾਲ ਕੁ ਦੀ।
ਕਿੰਨੇ ਕਿੰਨੇ ਪੈਸੇ ਦੀ ਹੈ ਇਹ?
ਇਹਦਾ ਹੀ ਮੁੱਲ ਤਾਂ ਤੀਹ ਕਰਦੇ ਆ,
ਦੇਣ ਲੈਣ ਵਾਲੀ ਗੱਲ।
ਪਰ ਦੇ ਦਾ ਜੀ ਪੱਚੀ ਕੁ ਦੀ ਦੇ ਦਾਂਗੇ।
ਤੇ ਆਹ ਹਾ
ਇਹਦਾ ਵੀ ਤੀਹ ਮੁੱਲ ਕਰਦੇ ਆ।
ਇਹਦਾ ਛੋਟੀ ਦਾ ਤੇ ਕਿੰਨੇ ਕੁ ਚਿਰ ਦੀ ਹੋਊ ਭਲਾ ਇਹ?
ਹਾਂਜੀ ਹਾਂ। ਹੈਂ?
ਕਿੰਨੇ ਕੁ ਚਿਰ ਦੀ ਹੋਊ, ਸਾਲ ਕੁ ਦੀ?
ਹਾਂ, ਇਹ ਸਾਲ ਕੁ ਦੀ।
ਇਹਦਾ ਪਰ ਕੀ ਮੁੱਲ ਕਿਹਾ?
ਇਹਦਾ ਵੀ ਪੱਚੀ ਦੀ ਦੇ ਦਾਂਗੇ, ਮੁੱਲ ਤਾਂ ਤੀਹ ਕਰਦੇ।
ਕੀ ਕਰਦਾ, ਪੱਚੀ ਦੀ ਦੇ ਦੋਗੇ। ਤੇ ਉਹ ਵਾਲੀ ਪਹਿਲੀ?
ਵੱਡੀ ਵੱਡੀ ਤਾਂ ਹੈਗੀ ਦੋ ਸਾਲ ਦੀ ਹੈ।
ਹਾਂ, ਦੋ ਸਾਲ ਦੀ ਹੈ।
ਹੂੰ।
ਕਿ ਇਹ ਕਿੰਨੇ ਦੀ ਆ?
ਇਹਦਾ ਵੀ ਤੀਹ ਕਰਦੇ ਆ ਮੁੱਲ।
ਤੇ ਤੇਰਾ ਮੋਬਾਈਲ ਨੰਬਰ?
ਨੰਬਰ ਜੀ ਅਠਾਨਵੇਂ ਸੱਤ ਸੌ ਸਤਾਸੀ ਸੱਤਰ ਚਾਰ ਪਚਾਸੀ, ਸੰਘੇੜਾ।
ਇੱਧਰ ਮੂੰਹ ਕਰ। ਕਿਹੜਾ ਪਿੰਡ ਹੈ? ਇੱਕ ਵਾਰੀ ਫੇਰ ਬੋਲੀ।
ਅਠਾਨਵੇਂ ਸੱਤ ਸੌ ਸਤਾਸੀ ਸੱਤਰ ਚਾਰ ਪਚਾਸੀ।
ਠੀਕ। ਆ ਆਹ ਤਿੰਨੇ ਕੱਟੀਆਂ ਛੋਟੀ ਛੋਟੀ ਉਮਰ ਦੀਆਂ ਕੱਚੀਆਂ ਨੇਗੀਆਂ। ਫੇਸ ਦਿਖਾ ਦੇ ਇੱਕ ਵਾਰੀ। ਤੇ ਜਦੋਂ ਕੱਟੀਆਂ ਬਾਹਰ ਜਾਣ ਲੱਗੀਆਂ, ਇਹ ਹੋ ਖੜੀਆਂ ਕਿੰਨੀਆਂ, ਇਹ ਉਹ ਕੈਂਟਰ ਕੋਲ ਮੈਂ ਇੱਧਰ ਦੀ ਜਾ ਕੇ ਦਿਖਾਊਂਗਾ। ਤੇ ਜੇ ਆਈਂ ਜਾਣ ਲੱਗ ਗਿਆ ਮਾਲ ਤੇ ਫਿਰ ਮਿੱਤਰੋ ਬਣੂ ਕੀ? ਇਹ ਕੱਟੀਆਂ ਇੱਥੇ ਜੇ ਕੋਈ ਭਰਾ ਆ ਗਿਆ ਤਾਂ ਠੀਕ ਹੈ, ਤੇ ਨਹੀਂ ਇਹ ਫਿਰ ਜਾਂਦੇ ਹੋਏ ਨਾ ਘਾਟੂ ਵਾਲਿਆਂ ਨੂੰ ਫੜਾ ਜਾਣਗੇ। ਤੇ ਆ ਜਾ ਕਰੋ ਕਿਹੜੇ ਬਾਈ ਸ਼ੌਕੀਨ ਨੇ ਡੰਗਰ ਰੱਖਣ ਦੇ, ਤੇ ਸਾਰੀ ਡਿਟੇਲ ਪੁੱਛਦੇ ਆ ਇਹਨਾਂ ਤੋਂ ਵੀ, ਤੇ ਵੀ ਕਿੰਨੇ ਕਿੰਨੇ ਰੇਟ ਦੀਆਂ ਇਹ ਆਪਣੀਆਂ ਮੁੰਡਿਆ। ਇਹ ਕਿਆ ਕੱਟੀਆਂ ਤੇਰੇ ਕੋਲ?
ਹਾਂਜੀ, ਦੋ ਨੇ।
ਦੋ। ਅੱਛਾ, ਤੇ ਆ ਕਿੰਨੇ ਕੁ ਚਿਰ ਦੀ ਆਹ?
ਕਿਹੜੀ ਇਧਰਲੀ ਕਿ ਇਧਰਲੀ?
ਇਹ ਆ ਆ ਦੱਸ ਆ ਕਿ ਸੋਹਣੀ ਆ ਕਿ ਉਹ ਗਿਆਰਾਂ ਮਹੀਨਿਆਂ ਦੀ ਹੈ।
ਆਹ ਡੂਢ ਸਾਲ ਦੀ ਹੈ, ਗਿਆਰਾਂ ਮਹੀਨੇ ਦੀ ਹੈ।
ਤੇ ਉਹ ਗਿਆਰਾਂ ਮਹੀਨਿਆਂ ਵਾਲੇ ਦਾ ਕੀ ਰੇਟ ਆ?
ਉਸ ਤੋਂ ਮੰਗੇ ਤੀਹ ਹਜ਼ਾਰ ਜੀ।
ਤੇ ਇਹਦਾ ਡੇਢ ਸਾਲ ਵਾਲੀ ਦਾ?
ਇਹਦਾ ਵੀ ਤੀਹ ਮੰਗੇ ਜੀ।
ਤੇ ਮੌਕੇ ਤੇ ਦੇਣ ਲੈਣ ਵਾਲੀ ਗੱਲ?
ਬਸ ਥੋੜਾ ਮੋਟੀ ਬਾਤ ਤਾਂ ਕਰਾਂਗੇ, ਜੇ ਜੀ ਮੰਗੇ ਨੇ ਜੀ।
ਜੈ ਜੀ ਮੰਗਿਆ।
ਹਾਂਜੀ,
ਅੱਛਾ, ਤੇ ਪਿੰਡੋਂ ਕਿਹੜੇ ਆਏ ਹੋ?
ਤੁਹਾਨੂੰ ਪਤਾ ਜੀ ਰੇਟਾਂ ਦਾ।
ਧਨਪੁਰਾ। ਅੱਛਾ, ਮੋਬਾਈਲ ਨੰਬਰ ਤੇਰਾ
ਚੁਰਾਸੀ ਤਿੰਨ ਸੌ ਸਤੱਤਰ ਛਪੰਜਾ ਇਕਾਨਵੇਂ, ਚੁਰਾਸੀ ਤਿੰਨ ਸੌ ਸਤੱਤਰ ਛਪੰਜਾ ਇਕਾਨਵੇਂ।
ਇੱਕ ਵਾਰੀ ਫੇਰ ਬੋਲੀ। ਠੀਕ ਹੈ।
ਇੱਕ ਸਾਡੇ ਮੈਂ ਹੈ ਹੀ ਆ, ਇਹ ਵੀ ਦੋ ਦੋ ਸੌ ਵਾਲੇ।
ਹੈਂ? ਹਾਂ,
ਹੈਗੀ ਡੇਢ ਕੁ ਸਾਲ ਦੀ ਹੋਈ ਆ।
ਡੇਢ ਸਾਲ ਦੀ, ਦੋ ਸਾਲ ਤੋਂ ਘੱਟ ਹੈ।
ਹਾਂ, ਦੋ ਸਾਲ ਤੋਂ ਘੱਟ ਆ ਜੀ।
ਠੀਕ ਹੈ। ਇਹਦੀਆਂ ਥਣੀਆਂ ਜਿਹੀਆਂ ਦਿਖਾਈ।
ਇਹਦੇ ਥਣ ਜੇ ਦਿਖਾਈ ਮਾੜੇ ਜਿਹੇ। ਹੂੰ, ਸੋਹਣੇ ਬਣੇ ਹੋਏ ਹਨਾ। ਹੂੰ, ਕਿੰਨੇ ਦੀ
ਇਹਦਾ ਮੁੱਲ ਤਾਂ ਤੀਹ ਹਜ਼ਾਰ ਕਰਦੇ ਆ।
ਦੇਣ ਲੈਣ ਵਾਲੀ ਗੱਲ?
ਦੇਣ ਲੈਣ ਵਾਲੀ ਗੱਲ ਅਠਾਈ ਹਜ਼ਾਰ ਦੀ ਦੇ ਦਾਂਗੇ ਕੱਟੀ।
ਅਠਾਈ ਹਜ਼ਾਰ ਦੀ। ਤੇ ਕਿਹੜਾ ਪਿੰਡ ਆ ਤੁਹਾਡਾ?
ਸਹਿਣਾ ਜੀ, ਸਹਿਣਾ ਪਿੰਡ ਆ ਜੀ।
ਹੈਂ, ਸਹਿਣਾ, ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਹਠ ਜੀ ਬਾਈ ਸੱਤ ਸੌ ਤੀਹ ਜੀ।
ਹੂੰ, ਠੀਕ ਹੈ। ਆ ਲੈ,
ਕੱਟੀ ਸੁਨੱਖੀ ਆ।
ਕੱਟੀ ਸੁਨੱਖੀ ਹੈ। ਤੇ ਤੇਰੀ ਆਪਦੀ ਮੱਝ ਦੀ ਹੈ?
ਨਹੀਂ, ਖਰੀਦ ਵੇਚ ਕਰਦੇ।
ਖਰੀਦ ਵੇਚ ਕਰਦੇ ਹੋ, ਠੀਕ ਆ।
ਹਾਂਜੀ ਹਾਂ।
ਹੋਰ ਕਿਆ ਜਾਨਵਰ ਲਿਆ ਅੱਜ?
ਇੱਕ ਉਹ ਕੱਟਾ ਜੀ।
ਅੱਛਾ, ਕੱਟਾ ਤਾਂ ਕੀ ਕਰਾਉਣਾ ਕਿਸੇ ਨੇ, ਆਪਾਂ ਕੱਟੀਆਂ ਕਵਰ ਕਰਨੀਆਂ ਨੇ ਇਹਦੇ ਚ। ਹਜ਼ਾਰ ਘੱਟ ਸੱਤਰ, ਹਜ਼ਾਰ ਘੱਟ ਸੱਤਰ ਦੀ, ਹਜ਼ਾਰ ਘੱਟ ਸੱਤਰ ਦੀ ਬਈ। ਲਓ ਜੀ, ਆਹ ਦੇਖੋ, ਇਹਨੂੰ ਕਹਿੰਦੇ ਆ ਟੇਢਾ ਕੱਟ ਤੇ ਲੀਲੀ ਰਾਵੀ ਕਾਟੂ ਮਾਲ ਚ। ਕਿੰਨੀ ਸੁਨੱਖੀ ਝੋਟੀ ਆ, ਦੇਖੋ ਟੇਢਾ ਕੱਟ ਤੇ ਲੀਲੀ ਰਾਵੀ। ਤੇ ਆ ਦੇ ਆਹ ਮੱਝ ਕਾਟੂ ਚ ਸੱਤਰ ਹਜ਼ਾਰ ਰੁਪਏ ਦੀ ਵਿਕੀ ਹੈ। ਹੋ ਸਕਦਾ ਮੈਂ ਸੁਣਿਆ ਵੀ ਦੋ ਮਹੀਨਿਆਂ ਦੀ ਗੱਭਣ ਵੀ ਹੈ। ਇਹ ਕਾਟੂ ਚ ਜਾਂਦੀ ਹੈ। ਆ ਲਓ ਜੀ, ਸਤਾਈ ਦੀ ਧਨੌਲਾ ਮੰਡੀ ਤੇ ਦਿਖਾਉਂਦੇ ਆ ਅੱਜ। ਇੱਧਰ ਕਾਟੂ ਵਾਲੇ ਪਾਸੇ ਤਾਂ ਰੌਣਕਾਂ ਨੇ ਲੱਗੀਆਂ ਹੋਈਆਂ ਪੂਰੀਆਂ ਫੁੱਲ, ਤੇ ਬਹੁਤ ਪਸ਼ੂ ਆਏ ਹੋਏ ਨੇ। ਇਹ ਸਾਢੇ ਕੁ ਅੱਠ ਵਜੇ ਦਾ ਵੀਡੀਓ ਬਣਾਈ ਜਾਂਦਾ ਮੈਂ। ਤੇ ਇੱਧਰ ਮੰਡੀ ਕਿੱਧਰ ਪਸ਼ੂ ਵਧੀਆ ਵਿਕਰੀ ਵਾਲੇ ਤੇ ਦੁੱਧ ਵਾਲੇ ਆ, ਇਹ ਖਾਲੀ ਪਈ ਆ, ਆਹ ਦੇਖੋ। ਤੇ ਇੱਧਰ ਮੰਡੀ ਭਰ ਗਈ ਕਾਟੂ ਵਾਲਿਆਂ ਦੀ। ਚਲੋ ਦਿਖਾਉਂਦੇ ਆ ਫਿਰ ਅੱਜ ਕਾਟੂ 'ਚ ਕਿਹੋ ਜਿਹੇ ਜਾਨਵਰ ਆਏ ਨੇ ਤੇ ਕਿੰਨੀਆਂ ਕੱਟੀਆਂ ਵਧੀਆ ਸੋਹਣੀਆਂ ਤੇ ਮੱਝਾਂ ਆਈਆਂ ਨੇ, ਸਾਰਾ ਦਿਖਾਊਂਗਾ ਡਿਟੇਲ ਇਹਦੀ। ਤੇ ਆ ਬੈਠੇ ਨੇ ਬਾਈ ਕੁਛ ਤੇ ਕੁਛ ਉਧਰ। ਚਲੋ ਫਿਰ ਦੇਖਦੇ ਆ ਤਜਰਬਾ ਕੀ ਰਹਿੰਦਾ।